ਵਹੀਪੁਰ ਜੀ ਕੀ ਫਤਿਹ ਵੈਸੇ ਤਾਂ ਜਿਸ ਹਿਸਾਬ ਨਾਲ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਬੋਲਦਾ ਮੈਨੂੰ ਲੱਗਦਾ ਕਿ ਅਕਾਲੀ ਦਲ ਦੇ ਹਰ ਲੀਡਰ ਦੀ ਜਾਂ ਵਰਕਰ ਦੀ ਵੀਡੀਓ ਸੁਣਦਾ ਕਿਉਂਕਿ ਭਗਵੰਤ ਮਾਨ ਸਾਹਿਬ ਨੂੰ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਸਿਰਫ ਅਕਾਲੀ ਦਲ ਸ਼੍ਰੋਮਣੀ ਕਾਲ ਦਲ ਸ਼੍ਰੋਮਣੀ ਕਾਲ ਦਲ ਜਾਂ ਬਾਦਲ ਫੈਮਿਲੀ ਹੀ ਦਿਖਦੀ ਆ ਹੋਰ ਤਾਂ ਕੁਝ ਦਿਖਦਾ ਨਹੀਂ ਹੈਗਾ ਕਿਉਂਕਿ 2017 ਚ ਸ਼੍ਰੋਮਣੀ ਕਾਲਜ ਸੱਤਾ ਤੋਂ ਬਾਹਰ ਚਲਾ ਜਾਂਦਾ 5 ਸਾਲ ਕਾਂਗਰਸ ਨੇ ਵੀ ਲਾ ਲੇ ਸਾਢੇ 3 ਸਾਲ ਆਮ ਆਦਮੀ ਪਾਰਟੀ ਨੇ ਲਾ ਲੇ ਸਾਢੇ 8 ਸਾਲ ਦੇ ਵਿੱਚ ਹਰ ਦਿਨ ਜਦੋਂ ਵੀ ਮੁੱਖ ਮੰਤਰੀ ਬੋਲਦਾ ਸ਼੍ਰੋਮਣੀ ਕਾਲਜ ਜਾਂ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਰਦਾਰ ਗੁਰਸਖੀਰ ਸਿੰਘ ਬਾਦਲ ਜੀ ਉਹਨਾਂ ਬਾਰੇ ਜਾਂ ਉਹਨਾਂ ਦੇ ਪਰਿਵਾਰ ਬਾਰੇ ਬੋਲਦਾ ਅੱਜ ਪੰਜਾਬ ਡੁੱਬਿਆ ਪਿਆ ਮਰਿਆ ਪਿਆ ਉਜੜਿਆ ਪਿਆ ਤੇ ਲੋਕ ਪੁੱਛਦੇ ਨੇ ਪੱਤਰਕਾਰ ਮੁੱਖ ਮੰਤਰੀ ਪੁੱਛਦੇ ਨੇ ਕਿ ਸਾਡੇ ਲਈ ਕੀ ਕਰੋਗੇ ਜੀ ਉਹ ਕਹਿੰਦਾ ਜੀ ਦੇਖੋ ਸੁਖਬੀਰ ਬਾਦਲ ਐਂ ਬੋਲਤਿਆ ਸੀ ਲੋਕ ਪੁੱਛਦੇ ਨੇ ਕਿ ਜੀ ਸਾਨੂੰ ਸਾਡੇ ਖੇਤ ਬਹਿ ਗਏ ਸਾਡਾ ਬੁਰਾ ਹਾਲ ਹੋ ਗਿਆ ਸਾਨੂੰ ਕੀ ਦੋਗੇ ਮਹਿਲਾਵਾਂ ਪੁੱਛਦੀਆਂ ਨੇ ਸਾਡਾ 1000 ਰੁਪਿਆ ਕਿੱਥੇ ਆ 1100 ਰੁਪਿਆ ਕਿੱਥੇ ਆ ਨੌਜਵਾਨ ਪੁੱਛਦੇ ਨੇ ਸਾਡਾ ਰੋਜਗਾਰ ਕਿੱਥੇ ਆ ਲੋਕ ਪੁੱਛਦੇ ਨੇ ਕਿ ਭ੍ਰਿਸ਼ਟਾਚਾਰ ਸਾਡੇ 3 ਸਾਲ ਦੇ ਵਿੱਚ ਖਤਮ ਤਾਂ ਕੀ ਕਰਨਾ ਸੀ ਤੁਹਾਡੀ ਅੱਧੀ ਕੈਬਨਟ ਤੇ ਅੱਧੇ ਐਮਐਲਏ ਭ੍ਰਿਸ਼ਟਾਚਾਰ ਦੇ ਵਿੱਚ ਅੱਧ ਨਾਲੋਂ ਵੱਧ ਲਿਬੜੇ ਪਏ ਨੇ ਤੇ ਭਗਵਾਨ ਸਤਿਮਾਨ ਦਾ ਜਵਾਬ ਹੁੰਦਾ ਕਿ ਹਰ ਸਿਮਰਤ ਕੌਰ ਬਾਦਲ ਇਹ ਬੋਲ ਪੀ ਸਰਬੀਰ ਬਾਦਲ ਇਹ ਬੋਲ ਪਿਆ ਜਾਂ ਕੋਈ ਹੋਰ ਲੀਡਰ ਇਹ ਬੋਲ ਪਿਆ ਮੈਂ ਇਹ ਹੈਰਾਨ ਆ ਮਤਲਬ ਮੁੱਖ ਮੰਤਰੀ ਤੋਂ ਕਿ ਆਦਾ ਮੁੱਖ ਮੰਤਰੀ ਹਿੱਲ ਗਿਆ ਉਹਨੂੰ ਹੋਰ ਸਮਝ ਨਹੀਂ ਆਉਂਦਾ ਕਿ ਮੈਂ ਦਮਾ ਜਵਾਬ ਕੀ ਆ ਮੁੱਖ ਮੰਤਰੀ ਸਾਹਿਬ ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਆ ਕਦੇ ਤੁਹਾਡੀਆਂ ਇਹ ਲੱਛੇਦਾਰ ਗੱਲਾਂ ਕਦੇ ਤੁਹਾਡੀਆਂ ਇਹ ਭੰਡਪਣ ਵਾਲੀਆਂ ਗੱਲਾਂ ਦੇ ਵਿੱਚ ਪੰਜਾਬ ਗੱਲਾਂ ਦੇ ਵਿੱਚ ਕੋਈ ਕਹਿਣੋ ਦੋਰਾਵਾ ਨਹੀਂ ਗੱਲਾਂ ਦੇ ਵਿੱਚ ਆ ਗਿਆ ਸੀ ਕੋਈ ਦੋਰਾਵਾ ਨਹੀਂ ਪਰ ਇਹ ਸਮੇਂ ਦੀ ਚਾਲ ਇੱਕੋ ਤਰ੍ਹਾਂ ਨਹੀਂ ਹੁੰਦੀ ਯਾਦਾ ਤੁਹਾਡੇ ਸਲਾਹਕਾਰ ਐਡੇ ਨਲਾਇਕ ਨੇ ਜਿਹੜੇ ਤੁਹਾਨੂੰ ਦੱਸ ਨਹੀਂ ਰਹੇ ਕਿ ਹੁਣ ਤੁਹਾਡੀ ਉਹ ਗੱਲ ਨਹੀਂ ਬਣ ਰਹੀ ਉਹ ਤੁਹਾਡਾ ਝੂਠ ਤਪਾਰ ਦੂਜੇ ਲੀਡਰਾਂ ਨੂੰ ਨਿੰਦਣਾ ਸਿਰਫ ਦੂਜੇ ਲੀਡਰਾਂ ਨੂੰ ਆਪਣਾ ਕੋਈ ਵਿਜ਼ਨ ਦੱਸਿਆ ਕਦੇ ਆਪਣੀ ਗੱਲ ਦੱਸੀ ਕਿ ਮੈਂ ਪੰਜਾਬ ਲਈ ਕੀ ਕਰਨਾ ਐਡੇ ਐਡੇ ਗੱਲਾਂ ਦਾ ਕੜਾ ਹੁਣਾ ਕੇ ਰੋਚ ਚਲੇ ਜਾਂਦੇ ਹੋ ਥੱਲੇ ਜਾ ਕੇ ਲੋਕਾਂ ਨੂੰ ਪੁੱਛੋ ਬਿਨਾਂ ਸਿਕਿਉਰਿਟੀ ਤੋਂ ਜਾ ਕੇ ਦੇਖੋ ਜਿਹੜਾ ਕਹਿੰਦੇ ਸੀ ਨਾ ਕਿ ਕਿਸੇ ਵੇਲੇ ਇਸਖਬੀਰ ਬਾਦਲ ਮਾਨਸੇ ਦੀਆਂ ਕੈਂਚੀਆਂ ਜਿਵੇਂ ਸਿਕਿਉਰਿਟੀ ਦੁਆਕੇ ਦੇਖੇ ਲੈ ਮਾਨ ਸਾਹਿਬ ਤੁਸੀਂ ਸੰਗਰੂਰ ਦਾ ਆਪਣੇ ਜ਼ਿਲ੍ਹੇ ਦਾ ਕਿਹੜਾ ਦੇ ਕੇ ਦਿਖਾਓ ਤੁਹਾਨੂੰ ਦੱਸ ਦਣਗੇ ਸੰਗਰੂਰ ਵਾਲੇ ਕਿ ਕਿਹੜੀ ਹੁੰਦੀ ਆ ਬਿਨਾਂ ਸਿਕਿਉਰਿਟੀ ਤੋਂ ਨਿਕਲ ਕੇ ਦਿਖਾਓ ਬਿਨਾਂ ਸਿਕਿਉਰਿਟੀ ਤੋਂ ਦੋ ਦੋ ਗੱਟੀਆਂ ਪੰਜਾਬ ਪੁਲਿਸ ਦੀਆਂ ਭਰਨ ਤੋਂ ਭੜਕੇ ਜ ਨਾਲ ਨਾਲ ਚੱਲਣ ਐਮਐਲਏ ਨਹੀਂ ਥੋਡੇ ਪਿੰਡਾਂ 'ਚ ਜਾ ਸਕਦੇ ਦੋ ਗੱਟੀਆਂ ਇੱਕ ਅੱਗੇ ਚੱਲਦੀ ਆ ਇੱਕ ਪਿੱਛੇ ਚੱਲਦੀ ਆ ਉਹਦੇ ਨਾਲ ਥੋਡੇ ਐਮਐਲਏ ਥੋਡੇ ਮੰਤਰੀ ਪਿੰਡਾਂ 'ਚ ਜਾਂਦੇ ਨੇ ਜੇ ਕਿਸੇ ਦੇ ਭੋਗ ਤੇ ਜਾਂ ਵਿਆਹ ਤੇ ਜਾਣਾ ਪੈ ਜੇ ਪਬਲਿਕ ਕੱਟ ਦੇ ਵਿੱਚ ਜਾਣਾ ਪੈ ਜੇ ਤਾਂ ਨਾਕਾ ਲਾ ਕੇ ਖੜਦੀ ਆ ਪੁਲਿਸ ਵਾਲੇ ਦਾਲੇ ਤੇ ਤੁਹਾਡੀ ਤਾਂ ਗੱਲੇ ਪਉ ਦੂਰ ਆ ਜਿੰਨਾ ਸਤਿਆਨਾਸ਼ ਤੁਸੀਂ ਪੰਜਾਬ ਦਾ ਕੀਤਾ ਤੇ ਜਿੰਨਾ ਵੱਡਾ ਧੋਖਾ ਤੁਸੀਂ ਪੰਜਾਬ ਨੂੰ ਦਿੱਤਾ ਪੰਜਾਬ ਦੇ ਨੌਜਵਾਨੀ ਨੂੰ ਦਿੱਤਾ ਇਹਦਾ ਸਬਕ ਪੰਜਾਬ ਦੇ ਨੌਜਵਾਨ ਜ਼ਰੂਰ ਲੈਣਗੇ ਹੁਣ ਤੁਹਾਡੀਆਂ ਗੱਲਾਂ ਅਕਾਲੀ ਦਲ ਨੂੰ ਗਲਾਂ ਕੱਢੀ ਜਾਣੀਆਂ ਮੰੰਦਾ ਚੰਗੀ ਬੁਲੀ ਜਾਣਾ ਕਦੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਟਿੱਪਣੀ ਕਰਦੀ ਕਦੇ ਬੀਬਾ ਹਰਸਿਮਰਤ कौर ਬਾਦਲ ਤੇ ਟਿੱਪਣੀ ਕਰਦੀ ਕਦੇ ਉਹਦੀਆਂ ਝੀੜਾ ਬਣਾ ਲੀਆਂ ਕਦੇ ਕੁਛ ਕਰ ਲਿਆ ਕਦੇ ਕੁਛ ਕਰ ਲਿਆ ਇਹ ਗੱਲਾਂ ਹੁਣ ਲੋਕੇ ਸੁਣਦੇ ਨਹੀਂ ਤੁਹਾਡੇ ਸਲਾਹਕਾਰ ਨਲਾਇਕ ਨੇ ਸਿਰੇ ਦੇ ਜਿਹੜੇ ਤੁਹਾਨੂੰ ਦੱਸਦੇ ਨਹੀਂ ਯਾਰ ਹੁਣ ਤੁਸੀਂ ਆਪਣੇ ਆਪ ਨੂੰ ਐਡਾ ਵੱਡਾ ਬਣਾ ਲਿਆ ਕਿ ਜਿਹੜਾ ਤੁਸੀਂ ਬਸ ਤੁਹਾਨੂੰ ਇੱਕ ਸੁਪਨਾ ਲੱਗਦਾ ਕਿ ਮੈਂ ਜੋ ਬੋਲ ਤਾ ਪੰਜਾਬ ਦੇ ਲੋਕ ਉਹੀ ਸੁਣ ਕੇ ਸੱਚ ਮੰਨ ਲੈਂਦੇ ਨੇ ਉਹ ਕੋਈ ਸਮਾਜੀ ਮਾਨ ਸਾਹਿਬ ਜਦੋਂ ਤੁਸੀਂ ਗੱਡੀ ਤੇ ਚੜ ਕੇ ਭੰਗੜਾ ਵੀ ਪਾਇਆ ਹੁੰਦੇ ਸੀ ਤਾਂ ਵੀ ਲੋਕ ਵੋਟਾਂ ਪਾਉਂਦੇ ਸੀ ਤੁਸੀਂ ਜੋ ਝੂਠ ਬੋਲਦੇ ਸੀ ਜੋ ਤੁਸੀਂ ਕਿਸੇ ਤਰ੍ਹਾਂ ਲਾਉਂਦੇ ਸੀ ਲੋਕ ਸੱਚ ਮੰਨਦੇ ਸੀ ਇੱਕ ਵੇਲੇ ਤਾਂ ਪੰਜਾਬ ਦੇ ਆ ਕੰਧਾਂ ਨੂੰ ਤੁਸੀਂ ਆ ਲੱਗਣ ਲਾਤਿਆ ਸੀ ਕਿ ਤੁਹਾਡੇ ਜਿਨ੍ਹਾਂ ਹਰਿ ਹਰੀ ਚੰਦ ਕੋ ਧਰਮੇ ਪੁੱਤ ਜੰਮਣਾ ਹੀ ਨਹੀਂ ਪੰਜਾਬ 'ਚੋਂ ਕਿ ਜੇ ਕਿਤੇ ਭਗਵੰਤ ਮਾਨ ਪੰਜਾਬ 'ਚ ਨਾ ਜੰਮਦਾ ਪੰਜਾਬ ਦਾ ਨਿਗਰ ਹੀ ਚੱਲਿਆ ਸੀ ਕਿ ਜੇ ਕਿਤੇ ਭਗਵੰਤ ਮਾਨ ਪੰਜਾਬ 'ਚ ਨਾ ਜੰਮਦਾ ਐਨਾ ਸੱਚ ਤਾਂ ਕਿਸੇ ਨੇ ਬੋਲਣਾ ਹੀ ਨਹੀਂ ਸੀ ਇਹ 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 ਲੱਗਣ ਲੱਗਾ ਤੁਸੀਂ ਪੰਜਾਬੀਆਂ ਨੂੰ ਉਹੀ ਭਲੇਖੇ ਦੇ ਵਿੱਚ ਲੋਕਾਂ ਨੇ ਬਦਲਾ ਲੇ ਨਾਂ ਦੇ ਵਿੱਚ ਪੰਜਾਬ ਦਾ ਬੇੜਾ ਕਰਕ ਕੀਤਾ ਤੇ ਅੱਜ ਤੁਸੀਂ ਬੀਬਾ ਹਰਸਿਮਰ ਕੋਰ ਬਾਦਲ ਤੇ ਟਿੱਪਣੀ ਕਰਦੇ ਹੋ ਕਦੇ ਸਰਬੀਰ ਸਿੰਘ ਬਾਦਲ ਤੇ ਟਿੱਪਣੀ ਕਰਦੇ ਹੋ ਮੜੀ ਜੀ ਆਪਣੀ ਵੀ ਲੜਾਈ ਬਾਰੇ ਦੱਸ ਦਿਆ ਕਰੋ ਕਿ ਕੇਜਰੀਵਾਲ ਐਂਡ ਕੰਪਨੀ ਹੋਰ ਟੀਮ ਬਣਾਈ ਫਿਰਦੀ ਹੈ ਪੰਜਾਬ 'ਚ ਭਗਵਾਨਤਮਾਨ ਹੋਰ ਟੀਮ ਬਣਾਈ ਫਿਰਦਾ ਤੇ ਇੱਕ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਇਹ ਨਾ ਸੋਚੋ ਕਿ ਜਿਹੜੇ ਦੋ ਗਰੁੱਪ ਬਣੇ ਫਿਰਦੇ ਨੇ ਇੱਕ ਦਿੱਲੀ ਵਾਲਿਆਂ ਦਾ ਇੱਕ ਭਗਵੰਤ ਮਾਨ ਦਾ ਕਿ ਪੰਜਾਬ ਦੀ ਲੜਾਈ ਪਿੱਛੇ ਆਡ ਹੋਏ ਫਿਰਦੇ ਨੇ ਨਾ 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 ਲੜਾਈ ਨੋਟਾਂ ਦੀ ਆ ਕਿ ਕਿਹਨੇ ਨੋਟ ਵੱਧ ਇਕੱਠੇ ਕਰਨੇ ਨੇ ਇਹ ਲੜਾਈ ਆ ਕਿ ਕਿਹੜਾ ਨੋਟ ਵੱਧ ਇਕੱਠੇ ਕਰ ਲੈ ਕਿ ਦਿੱਲੀ ਟੀਮ ਵੱਧ ਨੋਟ ਇਕੱਠੇ ਕਰੂਗੀ ਜਾਂ ਇਹਦੀ ਜੋੜਲੀ ਜਿਹੜੀ ਹੋਰਿਆ ਉਹ ਵੱਧ ਨੋਟ ਇਕੱਠੇ ਕਰੂਗੀ ਇਹ ਲੜਾਈ ਆ ਕਿਤੇ ਇਹ ਨਾ ਸੋਚਨੇਓ ਪੰਜਾਬੀ ਵੀਰੋ ਨੌਜਵਾਨੋ ਕਿ ਪੰਜਾਬ ਪਿੱਛੇ ਲੜਦੇ ਨੇ ਇਹ ਕਿ ਬੜੀ ਤੂੰ ਤਾਂ ਜਿਹੜੀ ਕਹਿੰਦਾ ਸੀ ਤੇਰੇ ਯਾਰ ਨੂੰ ਦਫਾ ਨੂੰ ਫਿਰਦੇ ਨੇ ਦਬਦਾ ਕੇ ਤੇ ਲੰਬਾ ਪਾ ਕੇ ਅਗਲੇ ਮੋੜੇ ਤੇ ਰਾ ਕੇ ਹਰਾ ਪੈਨ ਅਗਲਾ ਤੇਰੇ ਜੇਬ 'ਚ ਨਹੀਂ ਫਿਰਦੇ ਨੇ ਜਿਹੜਾ ਕਹਿੰਦਾ ਸੀ ਹਰਾ ਪੈਨ ਪੰਜਾਬ ਦੇ ਲੋਕਾਂ ਦੀ ਦੇ ਲੋਕਾਂ ਦੀ ਚੱਲੂਗਾ ਨਾ ਅਗਲੇ ਧਾਰ ਨਹੀਂ ਮਾਰਦੇ ਤੇਰੇ ਹਰੇ ਪੈਨ ਦੀ ਆਪ ਜੇਬ 'ਚ ਨਹੀਂ ਫਿਰਦੇ ਨੇ ਚੀਫ ਸੈਕਟਰੀ ਸਾਰਾ ਅਗਲਾ ਸਾਰੀਆਂ ਫੈਲਾਂ ਨੂੰ ਲੈ ਕੇ ਦਿੱਲੀ ਜਾਂਦਾ ਕਲਾ ਕਲਾ ਅਮਲਾ ਤੇ ਕਿੰਨੇ ਪਰਚੇ ਕਰਾ ਲੋਂਗੇ ਰੱਬ ਮਾੜਾ ਮੋਟਾ ਯਾਦ ਰੱਖੋ ਤੁਹਾਡੇ ਖਿਲਾਫ ਜਿਹੜੇ ਪੱਤਰਕਾਰ ਬੋਲਦਾ ਉਹਦੇ ਦੇ ਪਰਚਾ ਚੈਨਲ ਬੰਦ ਕਹਿੰਦਾ ਪੇਜ ਬੰਦ ਕਿੰਨੇ ਕਦੇ ਪੇਜ ਬੰਦ ਕਰ ਲਓਗੇ ਕਿੰਨੇ ਕਦੇ ਪਰਚਾ ਕਰ ਲਓਗੇ ਸਾਰਾ ਪੰਜਾਬ ਇਹ ਪੰਜਾਬ ਉਹੀ ਹੈ ਜਿਹਨੂੰ ਗੱਲਾਂ ਨਾਲ ਲਾ ਕੇ ਠੀਕ ਹੈ ਇੱਕ ਵਾਰ ਤੁਸੀਂ ਜਵਾਬੀ ਕਰ ਲਿਆ ਸੀ ਪਰ ਜਦੋਂ ਹੁਣ ਪੰਜਾਬ ਨੂੰ ਪਤਾ ਲੱਗਿਆ ਨੌਜੋਨ ਨੂੰ ਪਤਾ ਲੱਗਿਆ ਕਿ ਸਾਡੇ ਨਾਲ ਧੋਖਾ ਕੀਤਾ ਹੁਣ ਇਹੇ ਜੀ ਧੌਣ ਰਗੜਨਗੇ ਨਾ ਇਹੇ ਜੀ ਮੰਜੀ ਠੋਕਣਗੇ ਟਕਾ ਕੇ ਤੇ ਇਹੇ ਜੀ ਸਾਬਣਦਾਨੀ ਕਰਨਗੇ ਤੂੰ ਵੀ ਕੀ ਯਾਦ ਰੱਖੇਗਾ ਮੁੜ ਕੇ ਰਾਤਾਂ ਨੂੰ ਉੱਪਰ ਨੂੰ ਮੂੰਹ ਕਰ ਕਰ ਰੋਇਆ ਕਰੇਗਾ ਮੁੱਖ ਮੰਤਰੀ ਸਾਹਿਬ ਤੁਸੀਂ ਮੁੱਖ ਮੰਤਰੀ ਉਹ ਪੰਜਾਬ ਦੇ ਕੋਈ ਰੱਬ ਨਹੀਂ ਬਣਗੇ ਕਿ ਜਿਹੜਾ ਪੰਜਾਬ 'ਚ ਬੋਲੂਗਾ ਜਿਹੜਾ ਪੰਜਾਬ 'ਚ ਥੋੜੇ ਇਹ ਇਹ ਜਿਹੜੀ ਤੁਸੀਂ ਨੇਰ ਕਰਦੀ ਮਚਾਈ ਆ ਪੰਜਾਬ 'ਚ ਉਹਦੇ ਖਿਲਾਫ ਕੌਂਕੀ ਅਕਾਲੀ ਦਲ ਬੋਲਦਾ ਚੋੜਾ ਤਾਂ ਐ ਤੇ ਆਪਾਂ ਵੀ ਸੋਚੋ ਪੰਜਾਬੀਓ ਕਿ ਕੱਲਾ ਅਕਾਲੀ ਦਲ ਉਹ ਕਿਉਂ ਸਾਰਾ ਦਿਨ ਨਿੰਦਦਾ ਸਾਰਾ ਦਿਨ ਇਹਦੀ ਉੱਠਣ ਤੋਂ ਲੈ ਕੇ ਰਾਤ ਤੱਕ ਲੋਕ ਤਾਂ ਮਰੇ ਪਏ ਨੇ ਪੰਜਾਬ ਤਾਂ ਉਛੜਿਆ ਪਿਆ ਭ੍ਰਿਸ਼ਟਾਚਾਰ ਇੱਥੇ ਹੋਇਆ ਪਿਆ ਨਸ਼ੇ ਦੀ ਦਲਦਲ ਇੱਥੇ ਬਣੀ ਪਈ ਆ ਰੋਜ਼ਗਾਰ ਕਿਸੇ ਨੂੰ ਨਹੀਂ ਮਿਲਿਆ ਨੌਜਵਾਨ ਬੇਰੁਜ਼ਗਾਰੀ 'ਚ ਮਰੇ ਪਏ ਨੇ ਮਹਿਲਾਵਾਂ ਨੂੰ ਉਹ ਨਹੀਂ ਕੁਝ ਮਿਲਿਆ ਮਜ਼ਦੂਰਾਂ ਨੂੰ ਉਹ ਨਹੀਂ ਕੁਝ ਮਿਲਿਆ ਕਿਸਾਨਾਂ ਨੂੰ ਉਹ ਨਹੀਂ ਮਿਲਿਆ ਪਿਆ ਸਾਰਾ ਪੰਜਾਬ ਡੁੱਬ ਗਿਆ ਪਰਸੋਂ ਚੋਥੇ ਫਾਇਲ ਸਟਾਰ ਹੋਟਲ ਦੇ ਵਿੱਚ ਭੰਗੜੇ ਪਾ ਰਹੇ ਸੀ ਤਿੰਨ ਦਿਨ ਫਾਇਲ ਸਟਾਰ ਹੋਟਲ ਦਾ ਖਰਚਾ ਕਿੱਥੋਂ ਆਇਆ ਜੀ ਖਰਚਾ ਸਾਰਾ ਇਹ ਜਿਹੜਾ ਯੁਵਾ ਸ਼ਕਤੀ ਦਾ ਤੁਸੀਂ ਪ੍ਰੋਗਰਾਮ ਰੱਖਿਆ ਟੀ-ਸ਼ਰਟਾਂ ਪਾਏ ਫਿਰਦੇ ਸੀ ਅਕਾਲੀ ਦਰ ਨਾਲ ਯੂਥ ਵਿੰਗ ਦੀ ਜੇ ਰੀਸ ਕਰਕੇ ਯੂਥ ਵਿੰਗ ਦੀ ਜੇ ਰੀਸ ਕਰਨੀ ਹੈ ਤਾਂ ਕੰਮ ਵੇਲੇ ਕੰਮ ਦੇ ਕੰਮ ਚ ਕਰੋ ਕਿ ਕਿਵੇਂ ਜਾ ਕੇ ਕੰਮ ਕਰੀਦਾ ਹੁੰਦਾ ਟੀ-ਸ਼ਰਟਾਂ ਪਾ ਕੇ ਰੀਸ ਨਹੀਂ ਹੋਣੀ ਮਾਨ ਸਾਹਿਬ ਇਹ ਤੁਸੀਂ ਮੁੱਖ ਮੰਤਰੀ ਉਹ ਰੱਬ ਨਹੀਂ ਬਣ ਗਏ 15 18 ਮਹੀਨੇ ਦੀ ਗੱਲ ਰਹੇਗੀ ਸਾਰੀ ਇੱਥੇ ਪੰਜਾਬ ਆ ਇੱਥੇ ਅਸੀਂ ਇੱਥੇ ਤੁਸੀਂ ਆ ਤੇ ਤੁਸੀਂ ਦੇਖੋਗੇ ਕਿ ਜਿਹੜੇ ਪੰਜਾਬੀਆਂ ਦਾ ਤੁਸੀਂ ਧੋਖਾ ਕੀਤਾ ਮੂਰਖ ਬਣਾਇਆ ਜੇ ਇਹਨਾਂ ਨੇ ਰੱਸੇ ਪਾ ਪਾਣਾ ਤੁਹਾਡੇ ਬੰਦੇ ਘੜੀਸੀ ਪੰਡਾ ਦੇ ਵਿੱਚ ਤੂੰ ਤੁਸੀਂ ਤਾਂ ਜਾਣਾ ਨਹੀਂ ਤੁਹਾਡਾ ਸੀਐਮ ਹੈ ਮੁਰਕੇ ਸਾਫ ਕਰ ਸੀਮ ਹੋ ਜਾਏਗਾ ਵੀ ਤੇ ਬੰਦੇ ਦਾ ਗਨਮੈਨ ਤੇਰਾ ਰਣੀ ਨੇ ਜਿਹੜਾ ਕਿਸੇ ਵੇਲੇ ਕਹਿੰਦਾ ਸੀ ਕਿ ਅਸੀਂ ਆਮ ਕਲਚਰ ਚੜਾਵਾਂਗੇ ਕਹਿੰਦੇ ਸਰਕਾਰੀ ਕੋਠੀਆਂ ਲਾਵਾਂਗੇ ਕਹਿੰਦੇ ਗਨਮੈਨ ਨਹੀਂ ਲਾਵਾਂਗੇ ਕਹਿੰਦੇ ਗੱਡੀਆਂ ਨਹੀਂ ਲਾਵਾਂਗੇ ਕਹਿੰਦੇ ਵੀਏਪੀ ਕਲਚਰ ਜੀ ਕਹਿੰਦੇ ਜੀ ਨੀ ਪੱਥਰਾਂ ਦੇ ਮਜ਼ਦੂਰਾਂ ਦਾ ਨਾਂ ਹੁਣ ਲਿਖਿਆ ਕਦੇ ਸਾਢੇ 3 ਸਾਲਾਂ 'ਚ ਹੋਣ ਨਹੀਂ ਕੋਈ ਗਰੀਬ ਤੇਰਾ ਮਜ਼ਦੂਰ ਕੋਈ ਮਿਸਤਰੀ ਯਾਦ ਆਇਆ ਸਾਢੇ 3 ਸਾਲਾਂ ਦੇ ਵਿੱਚ ਕਿ ਕਿਸੇ ਮਜ਼ਦੂਰ ਦਾ ਕੰਦ ਤੇ ਨਾਮ ਲਿਖਿਆ ਹੋਵੇ ਪੱਥਰ ਤੇ ਨਾਮ ਲਿਖਿਆ ਹੋਵੇ ਹੁਣ ਤਾਂ ਕਦੇ ਨਹੀਂ ਕਿਸੇ ਪੁਲ ਤੇ ਜਾ ਕੇ ਕਿੱਕਲੀਆਂ ਪਾਈਆਂ ਕਿਉਂ ਨਹੀਂ ਪਾਈਆਂ ਉਹ ਜਿਹੜਾ ਟੋਟਾ ਨਾ ਇੱਕ ਉਹ ਝੂਟ ਦਾ ਮੰਦਿਰ ਸੀ ਉਹ ਚੱਲ ਗਿਆ ਅਸੀਂ ਮੰਨਦੇ ਕਿ ਇੱਕ ਵੇਲੇ ਤੇਰਾ ਤੀਰ ਚੱਲ ਗਿਆ ਸੀ ਤੇ ਮੈਨੂੰ ਆਸ ਹੈ ਇਹ ਗੱਲਾਂ ਤੇਰੇ ਤੱਕ ਪਹੁੰਚਣਗੀਆਂ ਕਿਉਂਕਿ ਇੱਕ ਹੋਰ ਕੁਝ ਦੇਖੇ ਨਾ ਦੇਖੇ ਅਕਾਲੀ ਦਲ ਵਾਲਿਆਂ ਨਾਲ ਜੁੜ ਦੇਣਾ। ਇਹ ਅਕਾਲੀ ਦਲ ਕੀ ਕਰਦਾ? ਸੋ ਇਸ ਲਈ ਅਕਾਲੀ ਦਲ ਤੋਂ ਡਰਨਾ ਤੇਰਾ ਸੁਭਾਵਿਕ ਹੈ। ਸਚਾਈ ਹੈ। ਤੇ ਸਚਾਈ ਐਸੈਪਟ ਕਰ ਕਿ ਅਕਾਲੀ ਦਲ ਹੁਣ ਤੇਰੇ ਮੂਹਰੇ ਖੜਾ ਇੱਕ ਢਾਂਕੇ ਖੜਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਖੜੇ ਨੇ। ਤੇ ਥੋੜੀ ਇਹ ਝੂਠ ਦੀ ਦੁਕਾਨ ਨੂੰ ਸ਼ਰਮਣੀ ਅਕਾਲੀ ਦਲ ਹੀ ਬੰਦ ਕਰਾਊਗਾ ਲੈਂਡ ਪੁਲਿੰਗ ਵਾਲੇ ਮਾਮਲੇ 'ਚ ਪੂੰਛ ਪਿੱਛੇ ਲੁਕਾ ਕੇ ਲੁਕਾ ਕੇ ਨੁੱਟ ਗਏ। ਮੇਰਾ ਕੁੱਤਾ ਪੂੰਛ ਲੱਕੋਗੇ ਨਾ ਤੇ ਜਿੰਨਾ ਹੁੰਦਾ ਨਾ ਐਨ ਠੀਆ ਸਰਕਾਰ ਤੇ ਚੁੱਪ ਦੇ ਕੇ ਲਈਕ ਨਾ ਲੈ ਲਈ ਲੈਂਡ ਪੁਲਿੰਗ ਹਲੇ ਤੱਕ ਚਾਰ ਧਰਨੇ ਲਾਏ ਸੀ ਲੱਤਾਂ ਕੰਬੜ ਲਾਤੀਆਂ ਤੇ ਤੁਸੀਂ ਕਹਿੰਦੇ ਹੋ ਕਿ ਬੀਜ ਕਿੱਥੋਂ ਆਊਗਾ ਇਹ ਅਕਾਲੀ ਦਲ ਕੋਈ ਮਹੱਲਾ ਪਾਰਟੀ ਨਹੀਂ ਹੈਗੀ ਸ਼੍ਰੋਮਣੀ ਅਕਾਲੀ ਦਲ ਆ ਸ਼੍ਰੋਮਣੀ ਅਕਾਲੀ ਦਲ ਤੁਸੀਂ ਕਹਿੰਦੇ ਹੋ ਅਕਾਲੀ ਦਲ ਕੋ ਪੈਸਾ ਇੱਥੋਂ ਇਨਾ ਕਿੱਥੋਂ ਆ ਗਿਆ ਇਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਪਿਆਰ ਕਰਨ ਤੇ ਪੰਜਾਬ ਪਿੱਛੇ ਆਪਣਾ ਆਪ ਲਾਉਣ ਵਾਲੀ ਪਾਰਟੀ ਆ ਕਿਹੜੀ ਗੱਲ ਕਰਦੇ ਹੋ ਸੁਖਬੀਰ ਸਿੰਘ ਬਾਦਲ ਦੀ ਇੱਕ ਹਾਕ ਤੇ ਕਰੋੜਾਂ ਰੁਪਏ ਇਕੱਠੇ ਕਰੁੰਦੇ ਨੇ ਲੋਕ ਪਤਾ ਵੀ ਲਾਉਣਗੇ ਤੇ ਲੋਕਾਂ ਦੀ ਸੇਵਾ ਕਰਨਗੇ ਕੋਈ ਥੋੜੇ ਮੰਗ ਨਹੀਂ ਹੈਗਾ ਕਿ ਪੈਸੇ ਇਕੱਠੇ ਕਰਨ ਪਿੱਛੇ ਲੜੀ ਜਾਂਦੇ ਹੋ ਜਿਹੜੇ ਆਮ ਆਦਮੀ ਇੱਥੇ ਅਕਾਲੀ ਦਲ ਵਾਲੇ ਪੈਸੇ ਲਾਉਣ ਪਿੱਛੇ ਲੜਦੇ ਨੇ ਕਿ ਪ੍ਰਧਾਨ ਸਾਹਿਬ ਮੇਰੀ ਡਿਊਟੀ ਲਾਓ ਮੇਰੀ ਡਿਊਟੀ ਲਿਆਓ ਇਹੋ ਜਿਹੇ ਬੰਦੇ ਨੇ ਜਿਹੜੇ ਹਜ਼ਾਰ ਹਜ਼ਾਰ ਕਿੱਲੇ ਦਾ ਇਕੱਠਾ ਬੀਜ ਦੇਣਗੇ ਪੰਪ 500 ਕਿੱਲੇ ਦਾ ਇਕੱਠਾ ਬੀਜ ਦੇਣਗੇ ਤਿੰਨ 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 4 400 ਟਿੱਕ ਕਿ ਕਿੱਲੇ ਦੇ ਬੀਜ ਦਾ ਇੱਕ ਇੱਕ ਹਲਕੇ ਜੋ ਇਕੱਠਾ ਹੋ ਕੇ ਜਾਣਾ ਥੋਡੇ ਸਾਹਮਣੇ ਹੀ ਜਾਣਾ ਹੈ ਬੀਜ ਵੀ ਦੇਵਾਂਗੇ ਤੇਲ ਵੀ ਜਿੱਥੇ ਜਿੱਥੇ ਲੋੜ ਪਈਆ ਦਿੱਤਾ ਤੇ ਜਿੱਥੇ ਜਿੱਥੇ ਹੋਰ ਕੁਝ ਦੇਣ ਦੀ ਲੋੜ ਹੋਈ ਇਹ ਕਾਲੀ ਦਲ ਆਪਣੇ ਵਰਕਰਾਂ ਤੋਂ ਇਕੱਠਾ ਹੋ ਕੇ ਦਊਗਾ ਦੇ ਵੀ ਰਿਹਾ ਤੇ ਥੋਡੇ ਢਿੱਡ ਪੇੜ ਹੁੰਦੀ ਆ ਸੜੋ ਨਾ ਰੀਸ ਕਰੋ ਇਹ ਕੰਮ ਸਰਕਾਰਾਂ ਦੇ ਸੀ ਅੱਜ ਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਦੇਖੋ ਮਾਨ ਸਾਹਿਬ ਬਾਹਰਲੇ ਸੂਬਿਆਂ 'ਚ ਗੱਲ ਕਰਦੇ ਨੇ ਕੱਲ੍ਹ ਗਿਆ ਸੀ ਠਨੌਰ ਮੈਂ ਕਿਸੇ ਪਿੰਡ ਦੇ ਵਿੱਚ ਉਹ ਨਾਸਕ ਤੋਂ ਬੰਦਾ ਗਿਆ ਹਾਂ ਸੀ ਕੋਈ ਲੈਣ ਕੋਈ ਪਿਆਜ਼ ਲੈਣ ਗਿਆ ਸੀ ਜਾਂ ਸ਼ਾਇਦ ਹੋਰ ਕੋਈ ਸਮਾਨ ਲੈਣ ਪਿਆਜ਼ ਜੁਗਨ ਕਰਦਾ ਸੀ ਮੈਨੂੰ ਕਹਿੰਦਾ ਭਾਈ ਜੀ ਉੱਥੇ ਆਰਤੀ ਨੇ ਪੁੱਛਿਆ ਮੈਨੂੰ ਕਿ ਤੁਹਾਡੇ ਜਿਹੜਾ ਪੀਲੀ ਜੀ ਪੱਗ ਬੰਨਦਾ ਉਹ ਮੁੱਖ ਮੰਤਰੀ ਆ ਜਾਂ ਸਰਦਾਰ ਜੀ ਮੁੱਖ ਮੰਤਰੀ ਨੇ ਕਹਿੰਦਾ ਮੈਂ ਕਿਹਾ ਕਿ ਨਾਂ ਦਾ ਮੁੱਖ ਮੰਤਰੀ ਤਾਂ ਭਗਵੰਤ ਮਾਨ ਜਿਹੜਾ ਪੀਲੀ ਪੱਗ ਵਾਲਾ ਤੇ ਅਸਲ ਲੋਕਾਂ ਨੂੰ ਪਿਆਰ ਕਰਨ ਵਾਲਾ ਤੇ ਲੋਕਾਂ ਦੀ ਬਾਹ ਫੜਨ ਵਾਲਾ ਮੁੱਖ ਮੰਤਰੀ ਸੁਖਵੀਰ ਸਿੰਘ ਬਾਦਲੀ ਹੈ ਨਾਸਕ ਤੱਕ ਗੱਲਾਂ ਹੋਰੀਆਂ ਨੇ ਦਿੱਲੀ ਤੱਕ ਗੱਲਾਂ ਹੋ ਰੀਆਂ ਨੇ ਹੁਣ ਤੇਰੀਆਂ ਕਾਣੀਆਂ ਇਹ ਲੱਛੇਦਾਰ ਗੱਲਾਂ ਇਹ ਜਿਹੜਾ ਤੂੰ ਰੋਜ਼ ਅਕਾਲੀ ਦਲ ਦਾ ਤੇ ਬਾਦਲ ਪਰਵਾਰ ਦਾ ਰਾਗ ਲਾਵ ਕੇ ਬੈਠਣਾ ਹੁਣ ਕੋਈ ਅਸਰ ਨਹੀਂ ਇਹਦਾ ਕੋਈ ਅਸਰ ਨਹੀਂ ਥੋੜੇ ਕਮੈਂਟ ਪੜ ਲਿਆ ਕਰ ਐਡੀ ਐਡੀ ਗਾਲਾਂ ਕੱਢਦੇ ਨੇ ਹੁਣ ਲੋਕ ਉਹ ਸਮਾਂ ਗਿਆ ਇਸ ਲਈ ਜਿਹੜਾ ਸਮਾਂ ਸੀ ਪੰਜਾਬ ਲਈ ਤੈਨੂੰ ਲੋਕਾਂ ਨੇ ਦਿੱਤਾ ਸੀ ਉਹ ਸਮਾਂ ਜੇ ਲੈ ਕੇ ਲਾ ਲਨਾ ਤਾਂ ਤੈਨੂੰ ਅੱਜ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਲੀਡਰਾਂ ਨੂੰ ਨਿੰਦਣ ਦੀ ਲੋੜ ਨਾ ਪੈਂਦੀ ਤੈਨੂੰ ਆਪਣੇ ਬਾਰੇ ਦੱਸਦਾ ਕਿ ਅਸੀਂ ਕੀ ਕੀਤਾ ਆਪ ਤੱਕ ਕੀਤਾ ਕੱਖ ਨਹੀਂ ਜਦੋਂ ਆਪ ਕਰਕੇ ਕੀਤਾ ਨਹੀਂ ਹੁਣ ਦੂਦਿਆਂ ਨੂੰ ਮਾਰਾ ਨਿੰਦ ਕੇ ਤੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਵੋਟ ਪਾਣਗੇ ਉਹ ਗਈ ਗੱਲ ਕਿਉਂਕਿ ਪਹਿਲਾਂ ਤੂੰ ਪਾਵਰ 'ਚ ਨਹੀਂ ਆਇਆ ਸੀ ਤਾਂ ਲੋਕਾਂ ਨੂੰ ਸ਼ਾਇਦ ਲੱਗਦਾ ਸੀ ਪੰਜਾਬ ਦੇ ਕੰਧਾਂ ਨੂੰ ਲੱਤ ਲਾਤਿਆ ਸੀ ਕਿ ਤਾਂ ਇੰਨਾ ਧਰਮੀ ਬੰਦਾ ਇੰਨਾ ਸੱਚਾਪੁੱਤ ਬੰਦਾ ਪਤਾ ਨਹੀਂ ਭਗਵੰਤ ਮਾਨ ਜੇ ਮੁੱਖ ਮੰਤਰੀ ਬਣ ਗਿਆ ਕੀ ਪੰਜਾਬ ਦਾ ਸਮਾਰ ਦੂਗਾ ਪਰ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿ ਇਹ ਤੋਂ ਵੱਡਾ ਬੇਸ਼ਰਮ ਝੂਠਾ ਮਤਲਬੀ ਇਹ ਤੋਂ ਵੱਡਾ ਗੱਪੀ ਬੰਦਾ ਪੰਜਾਬ ਦੇ ਵਿੱਚ ਕਦੇ ਕੋਈ ਲੀਡਰ ਨਹੀਂ ਬਣ ਸਕਦਾ ਅੱਜ ਪੰਜਾਬ ਦੇ ਲੋਕ ਕੂਕਾਂ ਮਾਰ ਮਾਰ ਕੇ ਰੋਂਦਾ ਹਰ ਵਰਗ ਮਜ਼ਾਜਮ ਵਰਗ ਰੋ ਰਿਹਾ ਮਹਿਲਾਵਾਂ ਰੋ ਰੀਆਂ ਨੌਜਵਾਨ ਰੋ ਰਹੇ ਨੇ ਕਿਸਾਨ ਰੋ ਰਹੇ ਨੇ ਮਜ਼ਦੂਰ ਰੋ ਰਹੇ ਨੇ ਹਰ ਵਰਗ ਕੂਕਾਂ ਮਾਰ ਮਾਰ ਰੋਂਦਾ ਤੇ ਕਿਹੜੇ ਬਦਲਾ ਨੂੰ ਵੋਟ ਪਾ ਲਈਏ ਬਦਲਾ ਨਹੀਂ ਇਹ ਬਦਲਾ ਸੀ ਤੇਰੀ ਹਰ ਗੱਲ ਦਾ ਠੋਕ ਕੇ ਜਵਾਬ ਦੇਾਂਗੇ ਠੋਕ ਕੇ ਯੂਥ ਵਿੰਗ ਨੂੰ ਮੇਰੀ ਬੇਨਤੀ ਆ ਅਕਾਲੀ ਦਲ ਦੇ ਯੂਥ ਵਿੰਗ ਨੂੰ ਬੇਨਤੀ ਆ ਕਿ ਠੋਕ ਕੇ ਜਵਾਬ ਦਿਆ ਕਰੋ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਤਾਂ ਕਿ ਇਕੱਲੇ ਇਕੱਲੇ ਬੰਦੇ ਦਾ ਠੱਪ ਪਤਾ ਲੱਗ ਜੇ ਕਿ ਲੋਕਾਂ ਦੀ ਕਿ ਤੋਤਾਂ ਕੀ ਨੇ ਤੇ ਹਰ ਪੰਜਾਬ ਦੇ ਮੋੜ ਤੇ ਸਿਕਿਉਰਟੀਆਂ ਬਿਨਾ ਤੁਹਾਡੇ ਹੁਣ ਐਮ.ਐਲ.ਏ. ਮੰਤਰੀ ਜਾ ਨਹੀਂ ਸਕਦੇ ਤੇਰੀ ਤਾਂ ਗੱਲੀ ਬਹੁਤ ਦੂਰ ਆ ਦੇਖਿਓ ਕਦੇ ਫਿਰ ਇਕੱਲੇ ਗੱਡੀ ਚ ਆ ਕੇ ਕਿਤੇ ਮਾਨਸੇ ਦੀ ਕੈਂਚੀਆਂ ਚ ਪਤਾ ਲੱਗ ਜੂਗਾ ਕਿ ਕਿਹੜੇ ਭਾਪੀ ਭਾਬੀਤ ਦੀ ਆ ਸਰਦਾਰ ਸੁਖਵੀਰ ਸਿੰਘ ਬਾਲਾ ਦਾ ਅੱਜ ਵੀ ਲੋਕਾਂ ਦੀ ਸੇਵਾ ਕਰਦਾ ਫਿਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ वैसे तो तो दल, दल, ता जिस हिसाब ਨਾਲ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਬੋਲਦਾ ਮੈਨੂੰ ਲੱਗਦਾ ਕਿ ਅਕਾਲੀ ਦਲ ਦੇ ਹਰ ਲੀਡਰ ਦੀ ਜਾਂ ਵਰਕਰ ਦੀ ਵੀਡੀਓ ਸੁਣਦਾ ਕਿਉਂਕਿ ਭਗਵੰਤ ਮਾਨ ਸਾਹਿਬ ਨੂੰ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਸਿਰਫ ਅਕਾਲੀ ਦਲ ਸ਼੍ਰੋਮਣੀ ਕਾਲ ਦਲ ਸ਼੍ਰੋਮਣੀ ਕਾਲ ਦਲ ਜਾਂ ਬਾਦਲ ਫੈਮਿਲੀ ਹੀ ਦਿਖਦੀ ਆ ਹੋਰ ਤਾਂ ਕੁਝ ਦਿਖਦਾ ਨਹੀਂ ਹੈਗਾ ਕਿਉਂਕਿ 2017 ਚ ਸ਼੍ਰੋਮਣੀ ਕਾਲਜਦ ਸੱਤਾ ਤੋਂ ਬਾਹਰ ਚਲਾ ਜਾਂਦਾ 5 ਸਾਲ ਕਾਂਗਰਸ ਨੇ ਵੀ ਲਾ ਲੇ ਸਾਢੇ 3 ਸਾਲ ਆਮ ਆਦਮੀ ਪਾਰਟੀ ਨੇ ਲਾ ਲੇ ਸਾਢੇ 8 ਸਾਲ ਦੇ ਵਿੱਚ ਹਰ ਦਿਨ ਜਦੋਂ ਵੀ ਮੁੱਖ ਮੰਤਰੀ ਬੋਲਦਾ ਸ਼੍ਰੋਮਣੀ ਕਾਲਜਦ ਜਾਂ ਸ਼੍ਰੋਮਣੀ ਕਾਲਜਦ ਦੇ ਪ੍ਰਧਾਨ ਸਰਦਾਰ ਬਿਸਕੂਰ ਸਿੰਘ ਬਾਦਲ ਜੀ ਉਹਨਾਂ ਬਾਰੇ ਜਾਂ ਉਹਨਾਂ ਦੇ ਪਰਿਵਾਰ ਬਾਰੇ ਬੋਲਦਾ ਅੱਜ ਪੰਜਾਬ ਡੁੱਬਿਆ ਪਿਆ ਮਰਿਆ ਪਿਆ ਉਜੜਿਆ ਪਿਆ ਤੇ ਲੋਕ ਪੁੱਛਦੇ ਨੇ ਪੱਤਰਕਾਰ ਮੁੱਖ ਮੰਤਰੀ ਪੁੱਛਦੇ ਨੇ ਕਿ ਸਾਡੇ ਲਈ ਕੀ ਕਰੋਗੇ ਜੀ ਉਹ ਕਹਿੰਦਾ ਜੀ ਦੇਖੋ ਸੁਖਬੀਰ ਬਾਦਲ ਐ ਬੋਲਤਿਆ ਸੀ ਲੋਕ ਪੁੱਛਦੇ ਨੇ ਕਿ ਜੀ ਸਾਨੂੰ ਸਾਡੇ ਖੇਤ ਬਹਿ ਗਏ ਸਾਡਾ ਬੁਰਾ ਹਾਲ ਹੋ ਗਿਆ ਸਾਨੂੰ ਕੀ ਦੋਗੇ ਮਹਿਲਾਵਾਂ ਪੁੱਛਦੀਆਂ ਨੇ ਸਾਡਾ 1000 ਰੁਪਿਆ ਕਿੱਥੇ ਆ 1100 ਰੁਪਿਆ ਕਿੱਥੇ ਆ ਨੌਜਵਾਨ ਪੁੱਛਦੇ ਨੇ ਸਾਡਾ ਰੋਜਗਾਰ ਕਿੱਥੇ ਆ ਲੋਕ ਪੁੱਛਦੇ ਨੇ ਕਿ ਭ੍ਰਿਸ਼ਟਾਚਾਰ ਸਾਡੇ 3 ਸਾਲ ਦੇ ਵਿੱਚ ਖਤਮ ਤਾਂ ਕੀ ਕਰਨਾ ਸੀ ਤੁਹਾਡੀ ਅੱਧੀ ਕੈਬਨਿਟ ਤੇ ਅੱਧੇ ਐਮਐਲਏ ਭ੍ਰਿਸ਼ਟਾਚਾਰ ਦੇ ਵਿੱਚ ਅੱਧ ਨਾਲੋਂ ਵੱਧ ਲਿਬੜੇ ਪਏ ਨੇ ਤੇ ਭਗਵਾਨਤ ਮਾਨ ਦਾ ਜਵਾਬ ਹੁੰਦਾ ਕੀ ਹਰ ਜਿਮਰਤ ਕੌਰ ਬਾਦਲ ਇਹ ਬੋਲ ਪੀ ਸੁਖਵੀਰ ਬਾਦਲ ਇਹ ਬੋਲ ਪਿਆ ਜਾਂ ਕੋਈ ਹੋਰ ਲੀਡਰ ਇਹ ਬੋਲ ਪਿਆ ਮੈਂ ਇਹਨਾਂ ਹੈਰਾਨ ਆ ਮਤਲਬ ਮੁੱਖ ਮੰਤਰੀ ਤੋਂ ਕਿ ਯਾਦਾ ਮੁੱਖ ਮੰਤਰੀ ਹਿੱਲ ਗਿਆ ਉਹਨੂੰ ਹੋਰ ਸਮਝ ਨਹੀਂ ਆਉਂਦਾ ਕਿ ਮੈਂ ਦਮਾਂ ਜਵਾਬ ਕੀ ਆ ਮੁੱਖ ਮੰਤਰੀ ਸਾਹਿਬ ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਆ ਕਦੇ ਥੋਡੀਆਂ ਇਹ ਲੱਛੇਦਾਰ ਗੱਲਾਂ ਕਦੇ ਥੋਡੀਆਂ ਇਹ ਭੰਡਪਣ ਵਾਲੀਆਂ ਗੱਲਾਂ ਦੇ ਵਿੱਚ ਪੰਜਾਬ ਗੱਲਾਂ ਦੇ ਵਿੱਚ ਕੋਈ ਕਹਿਣੋ ਦੋਰਾਮਾ ਨਹੀਂ ਗੱਲਾਂ ਦੇ ਵਿੱਚ ਆ ਗਿਆ ਸੀ ਕੋਈ ਦੋਰਾਮਾ ਨਹੀਂ ਪਰ ਇਹ ਸਮੇਂ ਦੀ ਚਾਲ ਇੱਕੋ ਤਰ੍ਹਾਂ ਨਹੀਂ ਹੁੰਦੀ ਯਾਦਾ ਤੁਹਾਡੇ ਸਲਾਹਕਾਰ ਐਡੇ ਨਲਾਇਕ ਨੇ ਜਿਹੜੇ ਤੁਹਾਨੂੰ ਦੱਸ ਨਹੀਂ ਰਹੇ ਕਿ ਹੁਣ ਤੁਹਾਡੀ ਉਹ ਗੱਲ ਨਹੀਂ ਬਣ ਰਹੀ ਉਹ ਤੁਹਾਡਾ ਝੂਠ ਤਪਾਰ ਦੂਜੇ ਲੀਡਰਾਂ ਨੂੰ ਨਿੰਦਣਾ ਸਿਰਫ ਦੂਜੇ ਲੀਡਰਾਂ ਨੂੰ ਆਪਣਾ ਕੋ ਵਿਜਨ ਦੱਸਿਆ ਕਦੇ ਆਪਣੀ ਗੱਲ ਦੱਸੀ ਕਿ ਮੈਂ ਪੰਜਾਬ ਲਈ ਕੀ ਕਰਨਾ ਐਡੀਆਂ ਐਡੀਆਂ ਗੱਲਾਂ ਦਾ ਕਲਾਹਾ ਬਣਾ ਕੇ ਰੋਚ ਚਲੇ ਜਾਂਦੇ ਹੋ ਥੱਲੇ ਜਾ ਕੇ ਲੋਕਾਂ ਨੂੰ ਪੁੱਛੋ ਬਿਨਾਂ ਸਿਕਿਉਰਿਟੀ ਤੋਂ ਜਾ ਕੇ ਦੇਖੋ ਜਿਹੜਾ ਕਹਿੰਦੇ ਸੀ ਨਾ ਕਿ ਤੀਸਰੇ ਵੇਲੇ ਇਸ ਗਵੀਰ ਬਾਦਲ ਮਾਨਸੇ ਦੀਆਂ ਕੈਂਚੀਆਂ 'ਚ ਬਿਨਾਂ ਸਿਕਿਉਰਟੀ ਦਿਵਾ ਕੇ ਦੇਖੇ ਲੈ ਮਾਨ ਸਾਹਿਬ ਤੁਸੀਂ ਸੰਗਰੂਰ ਦਾ ਆਪਣੇ ਜ਼ਿਲ੍ਹੇ ਦਾ ਕਿੜਾ ਦੇ ਕੇ ਦਿਖਾਓ ਤੁਹਾਨੂੰ ਦੱਸ ਦਣਗੇ ਸੰਗਰੂਰ ਵਾਲੇ ਕਿ ਕਿਹੜੀ ਹੁੰਦੀ ਆ ਬਿਨਾਂ ਸਿਕਿਉਰਟੀ ਤੋਂ ਨਿਕਲ ਕੇ ਦਿਖਾਓ ਬਿਨਾਂ ਸਿਕਿਉਰਟੀ ਤੋਂ ਦੋ-ਦੋ ਗੱਟੀਆਂ ਪੰਜਾਬ ਪੁਲਿਸ ਦੀਆਂ ਭਰਨ ਤੋਂ ਭਰ ਕੇ ਜ ਨਾਲ ਨਾਲ ਚੱਲਣ ਐਮਐਲਏ ਨਹੀਂ ਤਾਂ ਉਹਨੇ ਪਿੰਡਾਂ 'ਚ ਜਾ ਸਕਦੇ ਦੋ ਗੱਟੀਆਂ ਇੱਕ ਅੱਗੇ ਚੱਲਦੀ ਆ ਇੱਕ ਪਿੱਛੇ ਚੱਲਦੀ ਆ ਉਹਦੇ ਨਾਲ ਤੁਹਾਡੇ ਐਮਐਲਏ ਤੁਹਾਡੇ ਮੰਤਰੀ ਪਿੰਡਾਂ 'ਚ ਜਾਂਦੇ ਨੇ ਜੇ ਕਿਸੇ ਦੇ ਭੋਗ ਤੇ ਜਾਂ ਵਿਆਹ ਤੇ ਜਾਣਾ ਪੈ ਜੇ ਪਬਲਿਕ ਘੱਟ ਦੇ ਵਿੱਚ ਜਾਣਾ ਪੈ ਜੇ ਤਾਂ ਨਾਕਾ ਲਾ ਕੇ ਖੜ੍ਹਦੀ ਆ ਪੁਲਿਸ ਵਾਲੇ ਦਾਲੇ ਤੇ ਤੁਹਾਡੀ ਤਾਂ ਗੱਲੇ ਬਹੁਤ ਦੂਰ ਆ ਜਿੰਨਾ ਸਤਿਆਨਾਥ ਤੁਸੀਂ ਪੰਜਾਬ ਦਾ ਕੀਤਾ ਤੇ ਜਿੰਨਾ ਵੱਡਾ ਧੋਖਾ ਤੁਸੀਂ ਪੰਜਾਬ ਨੂੰ ਦਿੱਤਾ ਹੈ ਪੰਜਾਬ ਦੇ ਨੌਜਵਾਨੀ ਨੂੰ ਦਿੱਤਾ ਹੈ ਇਹਦਾ ਸਬਕ ਪੰਜਾਬ ਦੇ ਨੌਜਵਾਨ ਜ਼ਰੂਰ ਲੈਣਗੇ ਹੁਣ ਤੁਹਾਡੀਆਂ ਗੱਲਾਂ ਅਕਾਲੀ ਦਲ ਨੂੰ ਗੱਲਾਂ ਕੱਢੀ ਜਾਣੀਆਂ ਮੰੰਦਾ ਚੰਗੀ ਬੁੱਲੀ ਜਾਣਾ ਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਟਿੱਪਣੀ ਕਰਦੀ ਕਦੇ ਬੀਬਾ ਹਰਸਿਮਰਤ कौर ਬਾਦਲ ਤੇ ਟਿੱਪਣੀ ਕਰਦੀ ਕਦੇ ਉਹਦੀਆਂ ਝੀੜਾ ਬਣਾੜੀਆਂ ਕਦੇ ਕੁਛ ਕਰ ਲਿਆ ਕਦੇ ਕੁਛ ਕਰ ਲਿਆ ਇਹ ਗੱਲਾਂ ਹੁਣ ਲੋਕੇ ਸੁਣਦੇ ਨਹੀਂ ਤੁਹਾਡੇ ਸਲਾਹਕਰ ਨਾਇਕ ਨੇ ਸਿਰੇ ਦੇ ਜਿਹੜੇ ਤੁਹਾਨੂੰ ਦੱਸਦੇ ਨਹੀਂ ਜਾਂ ਹੁਣ ਤੁਸੀਂ ਆਪਣੇ ਆਪ ਨੂੰ ਐਡਾ ਵੱਡਾ ਬਣਾ ਲਿਆ ਕਿ ਜਿਹੜਾ ਤੁਸੀਂ ਬਸ ਤੁਹਾਨੂੰ ਇੱਕ ਸੁਪਨਾ ਲੱਗਦਾ ਕਿ ਮੈਂ ਜੋ ਬੋਲ ਤਿਆ ਪੰਜਾਬ ਦੇ ਲੋਕ ਉਹੀ ਸੁਣ ਕੇ ਸੱਚ ਮੰਨ ਲੈਂਦੇ ਨੇ ਉਹ ਕੋਈ ਸਮਾਜੀ ਮਾਨ ਸਾਹਿਬ ਜਦੋਂ ਤੁਸੀਂ ਗੱਡੀ ਤੇ ਚੜ ਕੇ ਭੰਗੜਾ ਵੀ ਪਾਇਆ ਹੁੰਦੇ ਸੀ ਤਾਂ ਵੀ ਲੋਕ ਵੋਟਾਂ ਪਾਉਂਦੇ ਸੀ ਤੁਸੀਂ ਜੋ ਝੂਠ ਬੋਲਦੇ ਸੀ ਜੋ ਤੁਸੀਂ ਕਿਸੇ ਤਰ੍ਹਾਂ ਲਾਉਂਦੇ ਸੀ ਲੋਕ ਸੱਚ ਮੰਨਦੇ ਸੀ ਇੱਕ ਵੇਲੇ ਤਾਂ ਪੰਜਾਬ ਦੇ ਕੰਧਾਂ ਨੂੰ ਤੁਸੀਂ ਐ ਲੱਗਣ ਲਾਤਿਆ ਸੀ ਕਿ ਤੁਹਾਡੇ ਜਿਨ੍ਹਾਂ ਹਰਹਰੀ ਚੰਦ ਕੋ ਧਰਮ ਦੇ ਪੁੱਤ ਜੰਮਣਾ ਹੀ ਨਹੀਂ ਪੰਜਾਬ 'ਚ ਕਿ ਜੇ ਕਿਤੇ ਭਗਵੰਤ ਮਾਨ ਪੰਜਾਬ 'ਚ ਨਾ ਜੰਮਦਾ ਪੰਜਾਬ ਦਾ ਨਿਗਰ ਹੀ ਚੱਲਿਆ ਸੀ ਕਿ ਜੇ ਕਿਤੇ ਭਗਵੰਤ ਮਾਨ ਪੰਜਾਬ ਦੇ ਵਿੱਚ ਨਾ ਜੰਮਦਾ ਐਨਾ ਸੱਚ ਤਾਂ ਕਿਸੇ ਨੇ ਬੋਲਣਾ ਹੀ ਨਹੀਂ ਸੀ ਇਹ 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 ਲੱਗਣ ਲੱਗੇ ਸੀ ਤੁਸੀਂ ਪੰਜਾਬੀਆਂ ਨੂੰ ਉਹੀ ਭਲੇਖੇ ਦੇ ਵਿੱਚ ਲੋਕਾਂ ਨੇ ਬਦਲਾਅ ਲੇ ਨਾਂ ਦੇ ਵਿੱਚ ਪੰਜਾਬ ਦਾ ਬੇੜਾ ਕਰਕ ਕੀਤਾ ਤੇ ਅੱਜ ਤੁਸੀਂ ਬੀਬਾ ਹਰਸਿਵਰ ਕੋਲ ਬਾਦਲਾ ਟਿੱਪਣੀ